ਬਸ ਸਰ, thank you ਜੀ।
ਠੀਕ ਹੈ, ਚਲੋ। ਇੱਕ ਸਰਪੰਚ ਸਾਹਿਬ, ਇੱਕ ਹੱਡਾਂ ਰੋੜੀ ਵਾਲਾ, ਇੱਕ ਕੂੜੇ ਕਰਕਟ ਵਾਲਾ ਡੰਪ।
ਹਾਂਜੀ, ਉਹ ਤੁਸੀਂ ਨੇ ਬਹੁਤ ਵਧੀਆ ਗੱਲ ਮੁੱਦੇ ਤੇ ਗੱਲ ਕਰੀ।
ਇੱਕ ਮਿੰਟ ਮੜੇ, ਕਿਵੇਂ ਚੁੱਪ ਜੇ ਕਰ? ਅੱਛਾ, ਮੈਂ ਜਮੀ ਚੁੱਪ ਕਰਕੇ। ਹਾਂਜੀ ਮੈਂਬਰ ਸਾਹਿਬ ਜੀ, ਹਾਂਜੀ, ਕਹਿਣਾ ਚਾਹੁੰਦੇ ਹੋ ਜੀ ਕੁਛ?
ਹਾਂਜੀ ਸਰ, ਮੈਂ ਬਸ ਸਰਪੰਚ ਸਰ ਨੂੰ ਇਹੀ ਕਹਿਣਾ ਚਾਹੂੰਗੀ ਕਿ ਜਿਵੇਂ ਆਪਣੇ ਸਾਰੇ ਪਿੰਡ ਦੇ ਵਿੱਚ ਡੰਪ ਦੀ ਗੱਲ ਹੋਈ ਹੈ ਜੀ, ਹੈ ਨਾ, ਵੀ ਮਤਲਬ ਪਬਲਿਕ ਦਾ ਸਵਾਲ ਇਹੀ ਹੈ ਵੀ ਤੁਸੀਂ ਅੱਜ ਡੰਪ ਬਣਾ ਰਹੇ ਹੋ, ਦੇਖੋ ਰਿਸਪੌਂਸਿਬਿਲਟੀ ਲੈ ਰਹੇ ਹੋ ਕਿ ਵਰਕਰ ਰੱਖੋਗੇ ਤੁਸੀਂ, ਪੋਲੀਥੀਨ ਐਦਾਂ ਕਰੋਗੇ, ਐਦਾਂ ਕਰੋਗੇ, ਠੀਕ ਹੈ, ਬਟ ਐਵੇਂ ਨਾ ਹੋਵੇ ਕਿ ਦੋ ਮਹੀਨਿਆਂ ਬਾਅਦ ਉਹੀ ਵਰਕਰ ਉੱਥੇ ਹੀ ਖੜ ਜੇ ਇਹ ਕੰਮ ਤੇ ਡੰਪ ਨੇ ਜਿਹੜੇ ਸਰ ਕੂੜੇ ਨਾਲ ਮਤਲਬ ਭਰ ਜਾਣ, ਲੋਕਾਂ ਨੂੰ ਦਿੱਕਤ ਆਵੇ ਕੂੜੇ ਦੀ। ਰਿਕੁਐਸਟ ਇਹੀ ਹੈ ਸਾਡੀ ਕਿ ਜਿਵੇਂ ਕੰਮ ਸਟਾਰਟ ਕਰੋਗੇ ਤਾਂ ਲਾਸਟ ਤੱਕ ਇਹੀ ਕੰਮ ਚੱਲੇ ਤੁਹਾਡਾ, ਜਿਹੜੀ ਤੁਸੀਂ ਰਿਸਪੌਂਸਿਬਿਲਟੀ ਲੈ ਰਹੇ ਹੋ। ਠੀਕ ਹੈ ਜੀ?
ਬਹੁਤ ਵਧੀਆ ਸਵਾਲ ਕਰਿਆ ਜੀ ਮੈਂਬਰ ਸਾਹਿਬ ਨੇ।
ਹਾਂਜੀ।
ਪਤਾ ਕੀ ਹੈ ਜੀ, ਜਿਹੜੀ ਸਾਨੂੰ ਲਿਖ ਕੇ ਆ ਗਿਆ, ਜਿਹੜਾ ਸਾਨੂੰ ਮਤੇ 'ਚ ਲਿਖ ਕੇ ਆ ਗਿਆ ਵੀ ਸਰਕਾਰ ਦੀ ਇਹ ਸਕੀਮ ਹੈ, ਆਹ ਸਕੀਮ ਅਧੀਨ ਬਣਾਇਆ ਜਾਂਦਾ, ਅਸੀਂ ਉਹ ਸਕੀਮ ਲੋਕਾਂ ਤੱਕ ਪਹੁੰਚਾਉਣੀ ਹੈ। ਦੇਖੋ ਜੀ, ਆਪਾਂ ਨੇ ਡੈਂਪ ਬਣਾਤਾ ਅੱਜ, ਸਾਨੂੰ ਵਰਕਰ ਕਦੋਂ ਮਿਲਦੇ ਨੇ, ਕਦੋਂ ਤਨਖਾਹ ਦਿੰਦੀ ਹੈ ਸਰਕਾਰ, ਕਦੋਂ ਰੱਖਦੀ ਹੈ, ਕਦੋਂ ਆਪਾਂ ਨੂੰ ਡਸਟਬਿਨ ਦਿੰਦੀ ਹੈ, ਉਹ ਸਰਕਾਰ ਦੇ ਸਿਰ ਤੇ ਨਿਰਭਰ ਹੈ। ਆਪਣਾ ਕੰਮ ਹੈ ਐਫਰਟ ਕਰਨਾ ਵੀ ਸਾਨੂੰ ਤੁਸੀਂ ਨੇ ਉਹਦੇ ਵੀ ਸਾਨੂੰ ਲਿਖ ਕੇ ਦਿੱਤਾ ਸੀ ਵੀ ਤੁਸੀਂ ਨੇ।
ਉਹੀ ਐਂਬੂਲੈਂਸ ਵਾਲੇ ਕੰਮ ਆ ਗਿਆ ਜੀ।
ਗੱਲ ਇਹ ਵੀ ਜਿਹੜਾ ਕੁਝ ਲਿਖਿਆ ਹੋਇਆ ਉਹ ਆਪਾਂ ਪਬਲਿਕ ਨੂੰ ਪੜ੍ਹਾ ਵੀ ਸਕਦੇ ਹਾਂ ਵੀ ਆਹ ਕੁਝ ਦਿੱਤਾ ਹੋਇਆ ਜੀ, ਇਹਦੇ ਨਾਲ ਵੀ ਆਹ ਚੀਜ਼ ਆਉਣੀ ਆ।
ਹੂੰ। ਠੀਕ ਹੈ।
ਕਦੋਂ ਆਉਂਦੀ ਹੈ ਉਹ ਸਰਕਾਰ ਤੇ ਨਿਰਭਰ ਕਰਦਾ। ਦੇਖੋ ਜੀ, ਸਰਕਾਰਾਂ ਦਾ ਹੁਣ ਆਪਾਂ ਨੂੰ ਸਾਰਿਆਂ ਨੂੰ ਵੀ ਪਤਾ ਹੈ, ਤੁਰਤ ਪੈਰ ਵੀ ਹੋ ਸਕਦਾ ਹੈ, ਲੇਟ ਵੀ ਹੋ ਸਕਦਾ ਹੈ।
ਲੇਟ ਵੀ ਹੋ ਸਕਦਾ।
ਜਿਹੜੀ ਸੰਸਥਾ ਸਾਡਾ ਪੰਚਾਇਤ ਦਾ ਤਾਂ ਵਿਚਾਰ ਹੈ ਸਟੇਡੀਅਮ, ਵਾਟਰ ਬਾਕਸ ਤੇ ਪਾਰਕ। ਕੋਈ ਹੋਰ ਵਿਚਾਰ ਪੱਤੀ ਦਾ ਉੱਥੇ ਬਣਾਉਣ ਦਾ? ਸਹਿਮਤ ਹੋ ਵੀ ਸਟੇਡੀਅਮ ਬਣ ਜੇ, ਵਾਟਰ ਬਾਕਸ ਲੱਗ ਜੇ ਤੇ ਪਾਰਕ ਬਣ ਜੇ?
ਹਾਂ, ਵਧੀਆ ਚੀਜ਼ ਹੈ।
ਠੀਕ। ਕਾਹਲ ਪੱਤੀ ਦਾ ਉਰੇ ਹੈਗਾ ਕੋਈ ਮੈਂਬਰ ਸਾਹਿਬ?
ਹਾਂਜੀ।
ਤੇਰਾ ਇੱਕ ਤਾਂ ਉਹ ਟੋਬਾ ਸੀਚੇ ਵਾਲਾ ਸਤਿਗੁਰ ਬੈਠਾ ਹੈ।
ਉਹ ਵੀ ਵੱਡਾ ਕੰਮ ਆ ਸਾਡਾ ਤਾਂ।
ਉਹ ਟੋਬੇ ਦਾ ਸਾਰਿਆਂ ਤੋਂ ਵੱਡਾ ਕੰਮ ਹੈ ਜਿਹੜਾ ਭੁੱਲਿਆ ਕਿ ਨਹੀਂ, ਕਾਹਲ ਤੇ ਸਹਾਰਨਾ ਪੱਤੀ ਦਾ। ਠੀਕ ਹੈ ਜੀ, ਉਹ ਲਿਖ ਕੇ ਤੇ ਇੱਕ ਪਾਰਕ ਹੈ ਉੱਥੇ ਕਾਹਲ ਪੱਤੀ।
ਇੱਕ ਸਾਡਾ ਟੋਬਾ ਪੱਕਾ ਕਰਨਾ ਜੀ।
ਸੀਚੇਵਾਲ ਮਾਡਲ। ਇਹ ਵਾਟਰ ਬਾਕਸ ਵਾਸਤੇ ਅਸੀਂ ਫਰਦ ਚ ਦੇਤੇ ਜੀ, ਇਹ ਆਪਣੇ ਚਾਰ ਸੌ ਤੇਰਾਂ ਤੇ ਚਾਰ ਸੌ ਚੌਦਾਂ ਨੰਬਰ ਹੈ ਆਪਣਾ ਸ਼ਾਮਲਾਟ। ਵਾਟਰ ਬਾਕਸ ਵਾਸਤੇ ਅਸੀਂ ਐਕਸ਼ਨ ਸਾਹਿਬ ਨੂੰ ਦੇਤਾ ਹੋਇਆ ਐਪਲੀਕੇਸ਼ਨ ਚ ਵੀ ਚਾਹੇ ਚਾਰ ਸੌ ਚੌਦਾਂ ਚ ਵਾਟਰ ਬਾਕਸ ਲਾ ਦਿਓ, ਚਾਹੇ ਚਾਰ ਸੌ ਤੇਰਾਂ ਚ ਲਾ ਦਿਓ। ਤੇ ਉਦੋਂ ਬਾਅਦ ਹੈ ਜੀ ਆਪਣਾ ਮੰਡੀ ਵਾਲਾ ਟੋਬਾ।
ਪੰਜ ਸੌ
ਕਿਹੜੀ ਪੱਤੀ?
ਪੰਜ ਸੌ ਚੁਤਾਲੀ ਛੇ ਨੰਬਰ ਬਾਰ ਚ ਆਉਂਦਾ ਜੀ ਉਹ। ਇਹ ਇੱਕ ਚ ਆ ਗਿਆ ਜੀ ਉਹ।
ਗਿਆਰਾਂ ਚ ਆਊਗਾ ਜੀ।
ਗਿਆਰਾਂ ਚ ਜੀ, ਗਿਆਰਾਂ ਗਿਆਰਾਂ ਚ ਜੀ।
ਗਿਆਰਾਂ ਮੰਡੀ ਵਾਲਾ ਜੀ।
ਪੂਨੀਆਂ ਪੱਤੀ ਜੀ, ਗਿਆਰਾਂ ਨੰਬਰ ਵਾਲਾ।
ਵੱਡੇ ਅੱਡੇ ਵਾਲਾ ਜੀ।
ਮੰਡੀ ਵਾਲਾ ਤਾਂ ਨੰਬਰਦਾਰ ਸਾਹਿਬ ਪਾਣੀ ਅੱਜ ਸੜਕ ਦੇ ਉੱਪਰ ਦੀ ਚੱਲ ਰਿਹਾ ਹੈ, ਉਹ ਟੋਬੇ ਕਾਰਨ ਹੀ ਪਾਣੀ ਨਹੀਂ ਜਾ ਰਿਹਾ ਉਹ ਚ। ਹੁਣ ਇਸ ਟਾਈਮ ਸੜਕ ਤੇ ਚੱਲ ਰਿਹਾ ਪਾਣੀ ਗੰਦਾ ਪਿੰਡ ਦਾ।
ਇੱਕ ਅਗਲੀ ਜੇ ਅਗਲੀ ਗ੍ਰਾਮ ਸਭਾ 'ਚ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਮੇਰੀ, ਇੱਕ ਮੇਨ ਮੰਗ ਰੱਖਣੀ ਹੈ ਆਪਣਾ ਮੰਡੀ ਤੋਂ ਲੈ ਕੇ ਗੋਬਿੰਦਗੜ੍ਹ ਵਾਲੀ ਸੜਕ- ਸੜਕ ਤੱਕ ਨਾਲਾ ਪੱਕਾ। ਏਡੀਸੀ ਸਾਹਿਬ ਹੋਣਗੇ, ਬੀਡੀਓ ਸਾਹਿਬ ਹੋਣਗੇ, ਨਾਲਾ ਆਪਣੇ ਪਿੰਡ ਦਾ ਪੱਕਾ ਹੋ ਜਿਹੜਾ ਗੰਦਾ ਪਾਣੀ ਕੋਈ ਅਹ ਜਿਹੜੇ ਘਰ ਵੱਸਦੇ ਨੇ ਉੱਥੇ ਤੱਕ ਹੀ ਹੋ ਜੇ।
ਸਾਰੇ ਸਾਰੇ ਆਪਾਂ ਗੱਲ ਚਲਾਈਏ, ਜਿਹੜਾ ਉਹ ਪੱਕਾ ਹੁੰਦਾ ਜਦੋਂ ਮਰਜ਼ੀ ਪਰ ਆਪਾਂ ਰੱਖੀਏ, ਆਪਾਂ ਜੋੜ ਲਾਈਏ, ਅਸੀਂ ਵੀ ਉਹ ਤੇ ਜੋੜ ਲਾਉਂਦੇ ਹੋਈਏ ਵੀ ਹੋਵੇ ਪੱਕਾ।
ਜਿਹੜਾ ਇਹ ਕਾਲਾ ਵਾਲਾ ਟੋਬਾ ਦਾ ਪਾਣੀ ਕਿੱਥੋਂ ਦੀ ਨਿਕਲਦਾ ਕਰਦਾ ਜੀ ਉਹ?
ਕਿਹੜਾ ਜੀ?
ਉਹੀ ਜਿਹੜਾ ਤੁਸੀਂ ਨਾਲਾ ਕਹਿੰਦੇ ਹੋ, ਉਹੀ ਟੋਬਾ।
ਇਹਦਾ ਸੀਚੇਵਾਲ ਮਾਡਲ ਬਣਾ ਕੇ ਕਾਲਾ ਵਾਲੇ ਟੋਬੇ ਦਾ, ਇਹਦੇ ਉਹ ਜਿੱਥੋਂ ਦੀ ਆਪਣਾ ਪਹਿਲਾਂ ਪਾਣੀ ਨਿਕਲਦਾ ਉੱਥੋਂ ਦੀ ਪਾਈਪ ਲਾਈਨ ਦੱਬ ਕੇ।
ਅੱਛਾ, ਵੀ ਉਹ ਪਾਸੇ ਲੈ ਕੇ
ਹਾਂ, ਇਹ ਤਾਂ ਨਾਲੇ ਨੂੰ ਸਿੱਧਾ ਵਗ
ਵੀ ਪਾਈਪ ਲਾਈਨ ਦੱਬ ਕੇ ਹੌਦੀਆਂ ਬਣਾ ਕੇ ਨਾਲੇ ਨੂੰ, ਜਦੋਂ ਸੀਚੇਵਾਲ ਮਾਡਲ ਬਣ ਗਿਆ ਉਹ ਵਰਤਿਆ ਵੀ ਜਾਊਗਾ ਜੀ ਖੇਤੀ ਯੋਗ, ਜਿੱਦੇ ਲੋੜ ਹੈ ਖੇਤੀ 'ਚ ਵਰਤ ਲਓ, ਅਗਲਾ ਨਹੀਂ ਨਾਲੇ 'ਚ ਪੈਂਦਾ।
ਉਹ 'ਚੋਂ ਪਾਣੀ ਪੈਂਦਾ ਜੀ ਬਹੁਤ ਦੂਰ ਹੈ, ਪਾਣੀ ਉਰੇ ਆਉਂਦਾ ਫਿਰ ਫਿਰ ਪਾਣੀ
ਨਾਲੇ 'ਚ ਪੈਂਦਾ। ਤੇ ਇੱਕ ਸਾਡੀਆਂ ਸੜਕਾਂ ਨੇ ਜੀ। ਹੈ
ਉਰੀ ਆਊਗਾ, ਐ ਨਿਕਲ ਜਾ ਕਰੂਗਾ ਇਹ।
ਰੋਡ ਜੀ, ਰੋਡ। ਇੱਕ ਸਾਡੀ ਸੜਕ ਹੈ ਜੀ ਸ਼ਹੀਦ ਊਧਮ ਸਿੰਘ ਵਾਲੇ ਅੱਡੇ ਤੋਂ ਲੈ ਕੇ ਵਾਇਆ ਮਾਡਲ ਟਾਊਨ ਚੱਠੇ ਵਾਲੀ ਸੜਕ ਤੱਕ।
ਕਿਹੜੀ?
ਜਿਹੜੀ ਆਪਣੇ ਪਾਰਕ ਲਵੇ ਪਵਿੱਤਰ ਦੇ ਘਰ ਲਾਉਣੀ ਆ, ਉੱਥੋਂ ਬੰਦ ਹੋ।
ਹਾਂ ਬਿਲਕੁਲ।
ਸਾਡਾ ਪੰਦਰਾਂ ਤੋਂ ਲੈ ਕੇ
ਆਪਣਾ ਦੀਪ ਪਵਿੱਤਰ ਦੇ ਘਰ ਲਵੇ ਪਾਰਕ ਨੂੰ ਜਾਂਦੀ ਆ ਉਹ ਖੇਤੀ, ਉਹ ਬੰਦ ਰੋਜ਼ ਹੀ ਬੰਦ ਹੁੰਦੀ ਆ ਉਹ।
ਹਾਂ, ਉਹ ਬੰਦ ਰਹਿੰਦੀ ਹੈ ਜੀ।
ਵੱਡੀ ਆ ਉਹ। ਹਾਂ,
ਹੱਡਾ ਰੋੜੀ ਤੋਂ ਬਣਦਾ ਕਿਤੇ ਕਿ ਹੌਲੀ ਹੌਲੀ ਉਹ ਵੀ ਕਰਦੇ ਪੰਚਾਇਤ।
ਆਪਣਾ ਮੈਂਬਰ ਨਹੀਂ ਹੈਗਾ ਜੀ।
ਇੱਕ ਸਰਪੰਚ ਸਾਹਿਬ, ਇੱਕ ਹੱਡਾ ਰੋੜੀ ਵਾਲਾ, ਇੱਕ ਕੂੜੇ ਕਰਕਟ ਵਾਲਾ ਡੰਪ।
ਹਾਂਜੀ, ਉਹ ਤੁਸੀਂ ਨੇ ਬਹੁਤ ਵਧੀਆ ਗੱਲ ਮੁੱਦੇ ਤੇ ਗੱਲ ਕਰੀ।
ਇੱਕ ਮਿੰਟ ਮੜਾ।
ਉਹ ਮੇਰੀ ਸਾਰੇ ਨਗਰ ਨੂੰ ਬੇਨਤੀ ਹੈ ਜੀ।
ਹਾਂ, ਇੱਕ ਮਿੰਟ ਮੜਾ, ਇੱਕ ਮਿੰਟ।
ਇੱਕ ਮਿੰਟ ਜੀ, ਗੱਲ ਸੁਣ ਲਓ ਮੜੀ ਜੀ।
ਉਹ ਮੇਰੀ ਸਾਰੇ ਨਗਰ ਨੂੰ ਬੇਨਤੀ ਹੈ ਜੀ। ਅਸਲ 'ਚ ਰੌਲਾ ਪਤਾ ਕੀ ਪੈ ਰਿਹਾ ਆਪਣੇ ਪੱਤੀਆਂ ਛੇ ਹੋਣ ਕਾਰਨ। ਉਹ ਕਹਿੰਦੇ ਵੀ ਅਸੀਂ ਸ਼ੁਰੂ ਕਰਨ ਲੱਗੇ ਜੀ ਸਮਰੋ ਪੱਤੀ ਤੇ ਰੋਜਾ ਪੱਤੀ ਦਾ ਸਾਂਝਾ ਇੱਥੇ, ਤੇ ਸਮਰੋ ਪੱਤੀ ਨੇ ਰੌਲਾ ਪਾ ਲਿਆ ਵੀ ਨਹੀਂ ਜੀ ਤੁਸੀਂ ਤਾਂ ਇੱਕ ਬਣਾ ਕੇ ਸਾਡੀ ਸਾਡੀ ਪੱਤੀ 'ਚ ਸਾਰੇ ਪਿੰਡ ਦਾ ਕੂੜਾ ਆਊਗਾ, ਵੀ ਤੁਸੀਂ ਅਸੀਂ ਨਹੀਂ ਬਣਾਉਣ ਦਿੰਦੇ। ਚਲੋ ਉਸ ਤੋਂ ਬਾਅਦ ਅਸੀਂ ਰੱਖਿਆ ਵੀ ਉੱਥੇ ਕਾਹਲ ਪੱਤੀ 'ਚ ਵੀ ਉੱਥੇ ਬਣਾਉਣਾ ਹੈ, ਉੱਥੇ ਰੌਲਾ ਕੋਈ ਨਹੀਂ ਪਿਆ, ਬਣਾਵਾਂਗੇ ਵੀ। ਮੇਰੀ ਪਿੰਡ ਨੂੰ ਸਾਰੇ ਨਗਰ ਨੂੰ ਇਹ ਬੇਨਤੀ ਹੈ ਵੀ ਅਸੀਂ ਚਾਰ ਬਣਾਵਾਂਗੇ।
ਠੀਕ ਹੈ।
ਚਾਰਾਂ 'ਚ ਇਕੱਲੇ ਲਿਫਾਫੇ ਜਾਣੇ ਨੇ ਜੀ, ਜਿਹੜੇ ਲਿਫਾਫੇ ਤੋਂ ਤੋਂ ਖਿੰਡੇ ਪਏ ਨੇ।
ਠੀਕ ਹੈ।
ਲਿਫਾਫਿਆਂ ਦੇ ਮੱਚ ਜਾਣਾ, ਉੱਥੇ ਦੋ ਬੰਦਿਆਂ ਨੂੰ ਰੁਜ਼ਗਾਰ ਮਿਲੂ ਲਿਫਾਫੇ ਮਚਾਉਣ ਤੇ। ਉਹਦੀ ਜਿਹੜੀ ਰਹਿੰਦ ਖੂੰਹਦ ਹੈ ਪਲਾਸਟਿਕ ਦੀ ਖਾਦ ਆ, ਉਹ ਆਪਾਂ ਕਿਸੇ ਕੰਪਨੀ ਨੂੰ ਵੀ ਦੇ ਸਕਦੇ ਹਾਂ, ਖੇਤ 'ਚ ਵੀ ਪਾ ਸਕਦੇ ਹਾਂ, ਪਾਣੀ 'ਚ ਵੀ ਤੇਰ ਸਕਦੇ ਹਾਂ।
ਠੀਕ ਹੈ।
ਉਹ ਐਡੀ ਦਿੱਕਤ ਨਹੀਂ ਵੀ ਕੋਈ ਉਹ ਸ਼ਹਿਰੀ ਡੈਂਪ ਨਹੀਂ ਬਣਨੇ ਜੀ ਵੀ ਦੋ ਦੋ ਕਿੱਲਿਆਂ ਦੇ ਢੇਰ ਲੱਗ ਜਾਣਗੇ, ਅਬਾਰ ਬਣ ਜਾਣਗੇ, ਉਹ ਚੀਜ਼ ਨਹੀਂ ਹੈਗੀ। ਇੱਕ ਰੇਹੜੀ ਵਾਲਾ ਬੰਦਾ ਮਿਲੂਗਾ, ਰੇਹੜੀ 'ਚ ਚੱਕ ਕੇ ਲੈ ਜਾਊਗਾ। ਡਸਟਬਿਨ ਮਿਲਣਗੇ ਇੱਕ ਘਰ ਨੂੰ ਦੋ।
ਠੀਕ ਹੈ।
ਗਿੱਲੇ ਸੁੱਕੇ ਵਾਲੇ ਇੱਕ ਘਰ ਨੂੰ ਦੋ ਡਸਟਬਿਨ ਮਿਲਣਗੇ, ਪਿੰਡ ਦੀ ਸਫਾਈ ਰਹਿਣ ਲੱਗ ਜੂ, ਗਲੀਆਂ ਨਾਲੀਆਂ ਬੰਦ ਹੋਣਾ ਹਟਾ ਹਟ ਜਾਣਗੀਆਂ।
ਠੀਕ ਹੈ।
ਮੇਰੀ ਸਾਰੇ ਨਗਰ ਨੂੰ ਬੇਨਤੀ ਹੈ ਵੀ ਸਾਡਾ ਸਾਥ ਦਿਓ ਚ।
ਤੇ ਦੂਜਾ ਉਹ ਅੱਡਾ ਰੋੜੀ ਵਾਲਾ ਜੀ?
ਉਹ ਦੇਖਦੇ ਜੇ ਉਹ ਪ੍ਰੋਸੈਸ ਆਪਣੇ ਧਿਆਨ 'ਚ ਹੈਗਾ ਤਾਂ ਹੈਗਾ ਵੀ ਅੱਡਾ ਰੋੜੀ ਵਾਲਾ। ਮੈਂ ਗੋਬਿੰਦਗੜ੍ਹ ਵਾਲੇ ਬੰਦੇ ਨਾਲ ਇੱਕ ਨਾਲ ਠੇਕੇਦਾਰ ਨਾਲ ਗੱਲ ਕਰੀ ਹੈ, ਉਹ ਕਹਿੰਦਾ ਵੀ ਦੇਖ ਜਦੋਂ ਤਾਂ ਪਸ਼ੂ ਮਰ ਜਾਂਦਾ ਉਦੋਂ ਤਾਂ ਮੌਕੇ ਤੇ ਬੰਦੇ ਤੋਂ ਅਸੀਂ ਬੰਦੇ ਤੋਂ ਮੰਗਦੇ ਪੰਜ ਸੌ ਦੇ ਦਿਓ, ਹਜ਼ਾਰ ਦੇ ਦਿਓ, ਤਾਂ ਲੱਗਦਾ ਦੁੱਖ।
ਠੀਕ ਹੈ।
ਵੀ ਤੁਸੀਂ ਸਾਰੀਆਂ ਪੱਤੀਆਂ ਦਾ ਇਕੱਠ ਰੱਖ ਕੇ ਅੱਡੋ ਅੱਡ ਮੈਂਬਰਾਂ ਨੂੰ ਕਹਿ ਕੇ ਵੀ ਮੈਨੂੰ ਜਿਹੜੀਆਂ ਪੱਤੀਆਂ ਸਮਾਉਣੀਆਂ ਨੇ ਸਮਾ ਦਿਓ, ਵੀ ਮੈਂ ਪਹਿਲਾਂ ਪਸ਼ੂ ਮਰੇ ਨਾ ਮਰੇ ਵੀ ਮੈਂ ਪੰਜ ਸੌ ਰੁਪਇਆ ਘਰ ਲਿਆ ਕਰੂੰਗਾ।
ਠੀਕ ਹੈ।
ਸਾਲ ਦਾ ਇੱਧਰ ਪੰਜ ਸੌ ਰੁਪਇਆ ਘਰ ਲਿਆ ਕਰੂੰਗਾ। ਜੇ ਪਸ਼ੂ ਮਰ ਜਾਂਦਾ ਮੈਂ ਚੱਕ ਕੇ ਲੈ ਜੂ, ਰੁਪਇਆ ਮੰਗਦਾ ਨਹੀਂ, ਨਹੀਂ ਮਰਦਾ ਪੰਜ ਸੌ ਮੇਰੇ 'ਚ ਰਹਿ ਗਿਆ।
ਠੀਕ ਹੈ।
ਉਹ ਤਾਂ ਇਹ ਚੀਜ਼ ਹੈ ਜੀ।
ਇਹ ਠੀਕ। ਇੱਕ ਚੀਜ਼ ਹੋਰ ਹੈ ਜੀ, ਸਾਰੇ ਬੈਠੇ ਨੇ ਪਿੰਡ ਤੇ ਸਾਰੇ ਪਿੰਡਾਂ ਵਾਸਤੇ ਆ ਇਹ। ਪੰਜਾਹ ਪਰਸੈਂਟ ਗੋਹਾ ਹੈ ਜਿਹੜਾ ਗੋਬਰ ਉਹ ਨਾਲੀਆਂ 'ਚ ਜਾਂਦਾ, ਨਾਲਿਆਂ 'ਚ, ਜਿਹੜਾ ਬੰਦ ਹੋਣ ਦਾ ਕਾਰਨ ਹੈ। ਪਿੱਛੇ ਅਸੀਂ ਇੱਕ ਘਰ ਦੀ ਡੇਢ ਟਰਾਲੀ ਕੱਢੀ ਹੈ, ਇੱਕ ਘਰ ਦੇ ਗੋਹਾ।
ਹੂੰ।
ਤੁਸੀਂ ਵੀਡੀਓ ਵੀ ਦੇਖੀ ਹੋਊ ਸ਼ਾਇਦ, ਉਹਦੇ ਉੱਤੇ ਕੋਈ ਪਿੰਡ ਵਾਸੀਆਂ ਨੂੰ ਲਾਉਂਗੇ ਸੁਨੇਹਾ?
ਜੀ ਜੀ ਦੇਖੀਏ ਜੀ। ਹਾਂਜੀ, ਇਹ 'ਚ ਵੀ ਅਸੀਂ
ਉਹ ਤਾਂ ਸਾਰੇ ਪੰਜਾਬ ਦਾ ਹੀ ਮਸਲਾ ਹੈ, ਗੋਹਾ ਹੁਣ ਖੇਤਾਂ 'ਚ ਬਹੁਤ ਘੱਟ ਜਾਂਦਾ ਹੈ।
ਅਸਲ ਅਸਲ 'ਚ ਪਤਾ ਕੀ ਜੀ, ਬੇਨਤੀ ਇਹਨਾਂ ਗੱਲਾਂ ਦੀ ਜੇ ਨਗਰ ਸਾਥ ਦਿੰਦਾ ਜੀ, ਦੇਖੋ ਮੈਂ ਪਹਿਲਾਂ ਵੀ ਬੋਲਦਾ ਰਿਹਾ ਤੁਹਾਡੇ ਵੀਡੀਓ 'ਚ ਵੋਟਾਂ ਤੋਂ ਪਹਿਲਾਂ ਵੀ, ਵੀ ਜੇ ਪੰਚਾਇਤ ਦਾ ਨਗਰ ਸਾਥ ਦਿੰਦਾ ਤਾਂ ਪੰਚਾਇਤ ਬਹੁਤ ਕੁਝ ਕਰ ਸਕਦੀ ਹੁੰਦੀ ਹੈ।
ਹਾਂ,
ਪੰਚਾਇਤ ਨੂੰ ਸਾਥ ਹੀ ਚਾਹੀਦਾ ਹੁੰਦਾ ਹਮੇਸ਼ਾ।
ਠੀਕ ਹੈ।
ਜੇ ਹੁਣ ਜਿਹੜੇ ਹੁਣ ਪਾਣੀ ਦੀ ਵੀ ਬਰਬਾਦੀ ਹੈ ਜੀ, ਇੱਥੇ ਸਾਰਾ ਗੋਹਾ ਨਾਲੀ 'ਚ ਤੇੜ ਦੇਣਾ, ਨਾਲਾ ਨਾਲਾ ਬੰਦ, ਨਾਲੀ ਬੰਦ, ਪਾਣੀ ਦੀ ਬਰਬਾਦੀ, ਲਾਈਟ ਦੀ ਬਰਬਾਦੀ, ਸਾਰੀਆਂ ਚੀਜ਼ਾਂ ਦੀ ਬਰਬਾਦੀ ਹੋ ਰਹੀ ਹੈ।
ਹੂੰ,
ਹੁਣ ਤੁਸੀਂ ਲਾ ਲਓ ਜੀ, ਸਾਡੇ ਜਿਹੜੀਆਂ ਐਸਸੀ ਭਰਾਵਾਂ ਨੂੰ ਮੈਂ ਵਾਅਦਾ ਕਰਿਆ ਸੀ ਜੀ ਪਾਣੀ ਵਾਲੀਆਂ ਮੋਟਰਾਂ ਦਾ, ਉਹ ਮੋਟਰਾਂ ਅਸੀਂ ਨੇ ਲਾਉਣੀਆਂ ਸ਼ੁਰੂ ਕਰਤੀਆਂ ਤੇ ਜੀ, ਇਸ ਨੇ ਪੰਜ ਮੋਟਰਾਂ ਲਾ ਕੇ ਬੰਦ ਕਰਤਾ ਕੰਮ।
ਠੀਕ ਹੈ, ਠੀਕ ਹੈ,
ਉਹ ਪੰਜ ਸਾਨੂੰ ਮਹਿਕਮੇ ਤੋਂ ਜਦੋਂ ਅਸੀਂ ਐਸਡੀਓ ਸਾਹਿਬ ਤੋਂ ਮਨਜ਼ੂਰੀ ਲੈਣ ਗਏ, ਐਸਡੀਓ ਸਾਹਿਬ ਸਾਨੂੰ ਕਹਿੰਦੇ ਵੀ ਜਿਹੜੇ ਇਹਦੇ ਸੈਂਪਲ ਨੇ ਫੇਲ ਹੋਏ ਨੇ, ਜਿਹੜੀਆਂ ਤੁਸੀਂ ਪੰਚਾਇਤੀ ਮੋਟਰਾਂ ਲਾ ਰਹੇ ਹੋ ਮੁਹੱਲਿਆਂ 'ਚ, ਵੀ ਜਦੋਂ ਗਲੀ ਦੇ ਵਿੱਚ ਮੋਟਰ ਲੱਗ ਗਈ, ਉਹ 'ਚ ਜਦੋਂ ਬਾਰਿਸ਼ ਹੋਈ, ਨਾਲੀਆਂ ਦਾ ਪਾਣੀ ਉਛਲ ਕੇ ਬੋਰ ਦੇ ਵਿੱਚ।
ਠੀਕ ਹੈ, ਠੀਕ ਹੈ।
ਦੂਜੀ ਗੱਲ, ਬੋਰ ਤੁਸੀਂ ਨੇ ਢਾਈ ਸੌ ਤੇ ਲਾਤਾ, ਤਿੰਨ ਸੌ ਤੇ ਲਾਤਾ, ਇਹਦਾ ਪਾਣੀ ਦਾ ਚੈੱਕ ਦਾ ਕੋਈ ਲੇਵਲ ਨਹੀਂ ਵੀ ਇਹ ਪੀਣ ਯੋਗ ਹੈਗਾ ਜਾਂ ਨਹੀਂ ਹੈਗਾ। ਉਹ ਕਹਿੰਦੇ ਵੀ ਤੁਸੀਂ ਵਾਟਰ ਬਾਕਸ ਲਾਓ, ਹਾਂ ਵਾਟਰ ਬਾਕਸ ਲਾਓ, ਉਹੀ ਪੈਸਾ ਵਾਟਰ ਬਾਕਸ 'ਚ ਵਰਤੋ।
ਵਾਟਰ ਬਾਕਸ ਲਾਓ, ਠੀਕ
ਇਹ 'ਚ ਪਤਾ ਕੀ ਹੈ ਜੀ, ਪਿੰਡ ਨੂੰ ਦਾ ਨੂੰ ਕਹਿੰਦਾ ਵੀ ਨਗਰ ਨੂੰ ਬੇਨਤੀ ਹੈ, ਸਾਨੂੰ ਸਾਥ ਦਿਓ, ਅਸੀਂ ਤੁਹਾਡੇ ਨਾਲ ਆ, ਜਦੋਂ ਮਰਜ਼ੀ ਦਿਨ ਰਾਤ ਸਾਨੂੰ ਸੱਦੋ, ਜਿੱਥੇ ਕੋਈ ਦਿੱਕਤ ਆ।
ਠੀਕ ਹੈ ਜੀ।
ਹੁਣ ਗਲੀ ਬਣਾਉਣੀ ਹੈ ਜੀ ਕੋਈ, ਮੰਨ ਲਓ ਮੇਰਾ ਮਕਾਨ ਉੱਚਾ, ਮੈਂ ਉੱਥੇ ਲਾਲਚ ਕਰੂੰਗਾ ਵੀ ਮੇਰੇ ਵਾਰ 'ਚ ਉੱਚੀ ਹੋ ਜੂ, ਜਿਹਦੇ ਲਈ ਨੀਵੀਂ ਹੈ ਫਿਰ ਉਹਦਾ ਕੀ ਬਣੂਗਾ।
ਹੂੰ, ਹੋਰ ਮੈਂਬਰ ਵੀ ਭਾਈ ਰੱਖਿਓ ਆਪੋ ਆਪਦਾ ਪੱਖ।
ਤੁਹਾਡੀ ਥਾਈ ਦੇ ਤਾਂ ਤਿਆਰ ਹੈ ਜੀ ਪੈਸੇ, ਉਹ ਜਿਹੜੀ ਜਿੱਥੇ ਆਪਣਾ ਚੌਂਕੀ ਦੀ ਉਹਦੇ ਪੈਸੇ ਆਉਣ ਵਾਲੇ ਨੇ, ਉਹਦੇ ਉਹ ਤਾਂ ਰੈਡੀ ਆ ਕੰਮ ਤਕਰੀਬਨ। ਹੁਣ ਥਾਈਆਂ ਦੇ ਦੋ ਦੇ ਤਿੰਨ ਦੇ ਰਹਿ ਗਏ ਜੀ ਜ਼ਿਆਦਾ ਪੈਸੇ, ਹੋਰ ਤਾਂ ਸਾਰਾ ਤਕਰੀਬਨ ਹੋ ਗਿਆ। ਇੱਕ ਤਾਂ ਆਪਣੀ ਸਹਾਰਨਾ ਬੱਤੀ ਵਾਲੀ ਦੀ, ਇੱਕ ਸਮਰਾਓ ਬੱਤੀ ਵਾਲਾ ਤੇ ਇੱਕ ਆ ਦਰਵਾਜ਼ੇ ਵਾਲੀ ਪੂਨੇ ਬੱਤੀ, ਪਿੰਡ ਦੀਆਂ ਤਿੰਨ।
ਦੇਖੋ, ਮੈਂ ਕਹਿੰਦਾ ਜੇ ਸਾਰੀਆਂ ਦੋ ਵੀ ਜੇ ਸਭ ਨੂੰ ਮਿਲ ਗਈ, ਸਾਨੂੰ ਵੀ ਮਿਲਣੀ ਚਾਹੀਦੀ। ਕਿਉਂ ਜੀ ਸਾਹਿਬ, ਗੱਲ ਕਰਨ ਦਾ ਭਾਵ ਹੈ।
ਹਾਂਜੀ ਹਾਂਜੀ ਤੁਹਾਡੇ ਪੈਸੇ ਦੀ ਤਿਆਰੀ ਹੈ ਜੀ।
ਹਾਂ ਜੀ ਹਾਂ, ਸਾਡੀ ਇਹੀ ਬੇਨਤੀ ਹੈ। ਹਾਂ ਜੀ,
ਕਿਹੜੇ ਦਾ ਜੀ? ਨਾ ਜੀ, ਹਾਂ ਇਹਦਾ ਪੰਜ ਲੱਖ ਰੁਪਈਆ ਕਿਹਾ ਹੋਇਆ ਪਿਆ ਨਹੀਂ, ਇਹ ਕੋਈ ਐਵੇਂ ਕੱਚੀ ਗੱਲ ਦਾ ਕੀ ਫਾਇਦਾ।
ਮਤਾ ਪਗਦਾ ਸੀ ਦਿੱਤਾ ਨਹੀਂ।
ਹਾਂਜੀ, ਮਤੇ ਤਾਂ ਜੀ ਸਾਰੀਆਂ ਨਹੀਂ ਦਿੱਤੇ ਹੋਏ ਨੇ ਜੀ।
ਪਹਿਲੇ ਪੰਚਾਇਤ ਵੇਲੇ ਪਾਏ ਹੋਏ ਜੀ। ਹਾਂ, ਫਿਰ ਹੁਣ ਦੁਬਾਰੇ ਪਾਉਣਾ ਪਊ ਜੀ ਆਪਾਂ ਨੂੰ।
ਜੀ
ਹਾਂਜੀ,
ਸਾਡੇ ਵੱਲੋਂ ਜਨਰਲ ਕੈਂਡੀਡੇਟ ਦਾ ਐਲਾਨ ਹੈ ਐਲਾਨ ਹੈ ਜੀ।
ਠੀਕ ਹੈ,
ਬਲਾਕ ਸੰਮਤੀ ਅਸੀਂ ਇਹਨਾਂ ਨੂੰ ਲੜਾਵਾਂਗੇ ਜਨਰਲ ਤੇ ਏਜੀ ਨੂੰ, ਜੇ ਰਿਜ਼ਰਵ ਆਉਂਦੀ ਹੈ ਤਾਂ ਦੇਖਦੇ, ਫਿਰ ਰਿਜ਼ਰਵ ਵਾਲਾ ਕੈਂਡੀਡੇਟ ਦੇਖਾਂਗੇ ਤਾਂ ਉਹਨੂੰ ਲੜਾਵਾਂਗੇ।
ਠੀਕ ਠੀਕ।
ਅਸੀਂ ਪੰਚਾਇਤ ਵੱਲੋਂ ਨਾਲ ਇਹਨਾਂ ਦੇ।
ਸਾਰੀ ਪੰਚਾਇਤ ਦਾ ਹੀ ਦਿਲੋਂ
ਪੰਚਾਇਤ
ਸਾਰੀ ਪੰਚਾਇਤ ਨਾਲ ਹੈ ਜੀ।
ਧੰਨਵਾਦ।
ਤੁਸੀਂ ਤਾਂ ਆਪੇ ਮੈਂਬਰ ਹੋ, ਇੱਕ ਮੈਂਬਰ ਆ ਖੜਾ ਹੈ, ਸਰਪੰਚ ਖੜਾ ਹੈ,
ਫੇਰ ਵੀ ਸਰ
ਆਹ ਖੜੇ ਨੇ।
ਉਧਰ ਪੰਚ ਖੜਾ ਹੈ, ਆਹ ਪੰਚ ਖੜਾ ਹੈ, ਸਾਰੀ ਹੈ।
ਸਾਡੇ ਸਾਰੇ ਮੈਂਬਰਾਂ ਦਾ, ਸਰਪੰਚ ਸਾਹਿਬ ਦਾ ਧੰਨਵਾਦ ਕਰਦੇ ਹਾਂ ਬਹੁਤ।
ਸਾਰਾ ਸਾਥ ਹੈ ਜੀ।
ਠੀਕ ਹੈ।
ਹਾਂਜੀ ਹਾਂ।